ਜਦੋਂ ਹੁਣ ਮਾਈਆਂ ਨੇ ਲਾਤਾ ਟੇਵਾ, ਸੁੱਚਾ ਸਿੰਘ ਸੂਰਮਾ ਤੇ ਘੁੱਕਰ ਦੀ ਜੇ ਗੱਲ ਕਰੀਏ ਨਾ, ਦਿਲਾਂ ਦੇ ਵਿੱਚ ਬਾਬਾ ਕੋਈ ਮੈਲ ਨਹੀਂ ਹਾਲੇ ਤੱਕ, ਸੱਚੇ ਤੇ ਸੁੱਚੇ ਸੀਗੇ ਦੋਨੋਂ। ਪਰ ਜਦੋਂ ਦਾ ਨਰਾਇਣ ਸਿੰਘ ਦਾ ਵਿਆਹ ਹੋ ਗਿਆ, ਉਸ ਦਿਨ ਤੋਂ ਬਾਅਦ ਘੁੱਕਰ ਨੇ ਸੋਚਿਆ ਵੀ ਯਾਰ ਹੁਣ ਘਰੇ ਸਾਡੀ ਭਰਜਾਈ ਆ ਗਈ। ਤੇ ਜਿਹੜੇ ਬੰਦੇ ਸੀਗੇ ਨਾ ਪੁਰਾਣੇ ਬਜ਼ੁਰਗ, ਕਹਿੰਦੇ ਵੀ ਜਦੋਂ ਕੋਈ ਯਾਰ ਦੋਸਤ ਐ ਵਿਆਹ ਜਾਂਦਾ, ਉਹਦੇ ਐ ਜਾਣ ਘਟਾ ਦਿੰਦੇ ਸੀਗੇ ਵੀ, ਕਿਉਂਕਿ ਸੰਗ ਸ਼ਰਮ ਬਹੁਤ ਸੀਗੀ ਲੋਕਾਂ ਦੇ ਵਿੱਚ। ਤੇ ਘੁੱਕਰ ਨੇ ਜਾਣਾ ਛੱਡਤਾ ਸੁੱਚਾ ਸਿੰਘ ਦੇ ਘਰੇ। ਉਹ ਕਹਿੰਦਾ ਬਾਈ ਹੁਣ ਆਪਾਂ ਖੂਹ ਤੇ ਇਕੱਠੇ ਹੋ ਜਾ ਕਰਾਂਗੇ, ਜੇ ਕਿਤੇ ਪੈਗ ਪੁੱਗ ਲਾਉਣਾ ਹੋਵੇ, ਜਾਂ ਮੇਲੇ ਮੂਲੇ ਤੇ ਚੱਲਿਆ ਕਰਾਂਗੇ, ਬਾਹਰੋਂ ਹੀ ਹਾਕ ਮਾਰ ਕੇ ਮੁੜ ਜਾ ਕਰੇ। ਜਿਹੜੀ ਮੈਂ ਤੁਹਾਨੂੰ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਹਾਲੇ ਤੱਕ ਘੁੱਕਰ ਨੇ ਵੀਰੋ ਨੂੰ ਦੇਖਿਆ ਨਹੀਂ ਸੀ ਵਿਆਹ ਤੋਂ ਬਾਅਦ। ਪਰ ਉਧਰ ਹੁਣ ਬੁੜੀਆਂ ਦਾ ਟੇਵਾ ਸੱਚਾ ਹੋਣਾ, ਬੁੜੀਆਂ ਦਾ ਟੇਵਾ ਸੱਚਾ ਹੋਣਾ, ਇਹਦਾ ਇਹਦੇ ਤੇ ਗਦਾਰੀ ਵਾਲਾ ਦਾਗ ਲੱਗਣਾ। ਕੁਦਰਤ ਨੇ ਮੇਲ ਕਿਵੇਂ ਮਿਲਾਇਆ, ਤੁਹਾਨੂੰ ਦੱਸਿਆ ਸੀਗਾ ਵੀ ਵੀਰੋ ਸੀ ਜਿਹੜੀ ਘੁੰਡ ਤਾਂ ਉਹ ਕੱਢਦੀ ਨਹੀਂ ਸੀ ਪਹਿਲਾਂ ਹੀ, ਚੱਕੇ ਚਕਾਏ ਘੁੰਡ ਨਾਲੇ ਆਈ ਸੀਗੀ। ਇੱਕ ਦਿਨ ਮਾਈਆਂ ਮਾਈਆਂ ਨਾ ਪਹਿਲਾਂ ਬਾਬੇ ਹੁਣ ਤਾਂ ਸਾਧਨ ਹੋ ਗਏ, ਸਾਡੇ ਬੋਰ ਲਾ ਲਏ ਲੋਕਾਂ ਨੇ, ਟੂਟੀਆਂ ਲਾ ਲਈਆਂ, ਘਰ ਘਰ ਪਾਣੀ ਆਉਂਦਾ, ਸੁੱਚ ਦੱਬੋ ਪਾਣੀ ਬਾਹਰ। ਪਹਿਲਾਂ ਕਹਿੰਦੇ ਮਾਈਆਂ ਨੂੰ ਬਜ਼ੁਰਗ ਦੱਸਦੇ ਨੇ ਵੀ ਪਾਣੀ ਹੈ ਜਿਹੜਾ ਖੂਹੀਆਂ ਤੋਂ ਲੈ ਕੇ ਆਉਣਾ ਪੈਂਦਾ ਸੀ, ਖੂਹਾਂ ਤੋਂ, ਵਰਤਣ ਵਾਸਤੇ, ਨਹਾਉਣ ਵਾਸਤੇ ਵੀ, ਪੀਣ ਵਾਸਤੇ ਵੀ। ਸੁੱਚਾ ਸਿੰਘ ਸੂਰਮੇ ਦੇ ਘਰ ਤੋਂ ਜਦੋਂ ਆਪਾਂ ਖੂਹ ਨੂੰ ਜਾਈਏ, ਹਲੇ ਹਲੇ ਨਕਸ਼ਾ ਉਹ ਪਿਆ ਉਵੇਂ ਜਿਵੇਂ ਉਹ ਬੀਹੀ ਉਹ ਗਲੀ ਹੈਗੀ ਜਿਹਦੀ ਗਾਹਾਂ ਸਿਰੇ ਤੇ ਜਾ ਕੇ ਘਰ ਸੀਗਾ ਸੁੱਚਾ ਸਿੰਘ ਸੂਰਮੇ ਦਾ। ਉਹ ਘਰ ਤੋਂ ਜਦੋਂ ਆਪਾਂ ਖੂਹ ਨੂੰ ਜਾਂਦੇ ਆ, ਰਸਤੇ ਦੇ ਵਿੱਚ ਇੱਕ ਦੁਕਾਨ ਹੁੰਦੀ, ਤੇ ਦੁਕਾਨ ਦੇ ਮੂਹਰੇ ਜੇ ਕਹਿ ਲਈਏ ਥੜੇ ਜਿਹੇ ਨਹੀਂ ਬਣੇ ਹੁੰਦੇ ਜਿੱਥੇ ਬੰਦੇ ਚੌਂਕੜੀ, ਉਹ ਤੇ ਬੈਠੇ ਸੀਗੇ ਬੰਦੇ ਘੁੱਕਰ ਤੇ ਭਾਗ, ਇਹ ਬੈਠੇ ਸੀਗੇ। ਹੁਣ ਵੀਰੋ ਨੂੰ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ ਇੱਕ ਦਿਨ ਪਾਣੀ ਲੈਣ ਜਾਣਾ ਪੈ ਗਿਆ ਖੂਹੀ ਤੇ। ਜਦੋਂ ਪਾਣੀ ਲੈਣ ਜਾਂਦੀ ਹੈ, ਨਾਲ ਦੋ ਚਾਰ ਕੁੜੀਆਂ ਹੋਰ ਵੀ ਨੇ। ਐਦੂ ਪਹਿਲਾਂ ਘੁੱਕਰ ਨੇ ਕਦੇ ਦੇਖੀ ਨਹੀਂ ਵੀ ਭਰਜਾਈ ਸਾਡੇ ਵਾਲੀ ਇਹ ਹੈ। ਕੋਲੇ ਬੈਠਾ ਸੀ ਭਾਗ, ਜਦੋਂ ਬੁੜੀਆਂ ਕੋਲ ਦੀ ਲੰਘੀਆਂ, ਜਨਾਨੀਆਂ ਕੋਲ ਦੀ ਲੰਘੀਆਂ, ਵਿੱਚੇ ਵੀਰੋ ਜਦੋਂ ਦੇਖੀ ਵੀਰੋ ਘੁੱਕਰ ਨੇ, ਤੇ ਜਿਹੜਾ ਹੁਸਨ ਹੈ, ਹੁਸਨ ਹੈ ਇਹ ਵੀ ਜਾਦੂ ਹੈ ਇੱਕ, ਬੰਦੇ ਦੀ ਮੱਤ ਮਾਰ ਦਿੰਦਾ ਹੁਸਨ। ਜਦੋਂ ਹੁਸਨ ਦੇਖ ਕੇ ਵੀਰੋ ਦਾ ਹੁਸਨ ਦੇਖਿਆ ਘੁੱਕਰ ਨੇ, ਨਾਲ ਬੈਠੇ ਭਾਗ ਦੇ ਮਾਰ ਕੇ ਕੂਹਣੀ, ਕਹਿੰਦਾ ਭਾਗ ਓਏ, ਕਹਿੰਦਾ ਹਾਂ, ਕਹਿੰਦਾ ਕੰਜਰ ਦਿਆ ਆਹ ਕੌਣ ਹੈ ਓਏ? ਕਹਿੰਦਾ ਕਿਹੜੀ? ਕਹਿੰਦਾ ਜਿਹੜੀ ਆ ਵਿਚਾਲੇ ਤੁਰੀ ਜਾਂਦੀ ਹੈ। ਕਹਿੰਦਾ ਤੈਨੂੰ ਨਹੀਂ ਪਤਾ? ਕਹਿੰਦਾ ਨਾ। ਕਹਿੰਦਾ ਰਹਿਣ ਦੇ, ਤਾਂ ਆਪਣੀ ਭਰਜਾਈ ਹੈ। ਕਹਿੰਦਾ ਕੰਜਰ ਦੇ ਆਪਣੀ ਕਿਹੜੀ ਭਰਜਾਈ? ਕਹਿੰਦਾ ਤੈਨੂੰ ਸੱਚੀ ਨਹੀਂ ਪਤਾ ਯਾਰ? ਕਹਿੰਦਾ ਨਾ। ਕਹਿੰਦਾ ਨਰੈਣ ਦੇ ਘਰ ਵਾਲੀ ਸੁੱਚੇ ਦੀ ਭਰਜਾਈ। ਕਹਿੰਦਾ ਓਹ ਹੋ, ਹੱਥ ਮਾਰਿਆ ਮੱਥੇ ਤੇ ਘੁੱਕਰ ਨੇ, ਦਿਲ ਦੇ ਵਿੱਚ ਪਾਪ ਜਾਗ ਪਿਆ, ਦਿਲ 'ਚ ਪਾਪ ਜਾਗ ਪਿਆ, ਮੱਥੇ ਤੇ ਮਾਰ ਕੇ ਹੱਥ ਕਹਿੰਦਾ ਭਾਗ ਓਏ, ਰੱਬ ਧੱਕਾ ਕਰ ਗਿਆ ਯਾਰ। ਕਹਿੰਦਾ ਕੀ? ਕਹਿੰਦਾ ਰੱਬ ਧੱਕਾ ਕਰ ਗਿਆ ਬਾਈ ਵਿਚਾਰੀ ਨਾਲ। ਕਿੱਥੇ ਯਾਰ ਇਹਦਾ ਹੁਸਨ, ਕਿੰਨੀ ਜਵਾਨ ਹੈ ਇਹ, ਕਿੰਨਾ ਸੋਹਣਾ ਕੁਦਰਤ ਨੇ ਸਰੀਰ ਬਖਸ਼ਿਆ ਇਹਨੂੰ, ਕਿੱਥੇ ਨਰੈਣਾ, ਉਹ ਤਾਂ ਜਮੀ ਅਨਪੜ੍ਹ ਜਾਤੂ ਹੈ ਯਾਰ, ਭੋਗੜ ਬੰਦਾ ਹੈ। ਨਾ ਭਾਈ ਧੱਕਾ ਹੋ ਗਿਆ ਤਾਂ ਦਿਲ ਦੇ ਵਿੱਚ ਪਾਪ ਜਾਗੀ ਜਾਂਦਾ, ਉੱਤੋਂ ਉੱਤੋਂ ਐ ਮਾਰਦਾ।
ਭਾਗ ਕਹਿੰਦਾ ਨਾ ਬਾਈ ਉਹ ਕਿਹੜਾ ਉਹਨੇ ਕਿਹਾ ਭਾਗ ਨੇ ਬਾਬਾ ਕਹਿੰਦੇ ਕਹਿੰਦਾ ਕਹਿੰਦਾ ਨਾ ਬਾਈ ਉਹ ਆਪਣੀ ਭਰਜਾਈ ਲੱਗਦੀ ਯਾਰ, ਤੂੰ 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 ਮੈਂ ਇਹਦੀਆਂ ਨਜ਼ਰ ਨੂੰ ਨਾ ਦੇ। ਉਹ ਕਹਿੰਦਾ ਕਿਹੜੀ ਭਰਜਾਈ? ਕਹਿੰਦਾ ਉਹ ਤਾਂ ਗੱਲਾਂ ਗਈਆਂ ਦੂਰ, ਉਹ ਤਾਂ ਹੁਣ ਛੱਡ, ਹੁਣ ਤਾਂ ਤੂੰ ਇੱਕ ਕੰਮ ਕਰ, ਹੁਣ ਤੂੰ ਮੈਨੂੰ ਐਂ ਦੱਸ, ਕੋਈ ਸਕੀਮ ਦੱਸ, ਤੂੰ ਬੰਦਾ ਸਕੀਮੀ ਹੈ, ਤੈਨੂੰ ਮੈਂ ਤਾਂ ਨਾਲ ਰੱਖਿਆ ਹੋਇਆ ਹੈ। ਬਾਲਾ ਸੁੱਚਾ ਸਿੰਘ ਸੂਰਮੇ ਲਵੇ ਕਹਿੰਦੇ ਉਦੋਂ ਸੱਠ ਸੱਤਰ ਕਿੱਲੇ ਜ਼ਮੀਨ ਦੇ ਸੀਗੇ, ਪਰ ਕਿਸਾਨੀ ਦਾ ਕਿਸਾਨੀ ਦਾ ਹਾਲ ਹੈ ਜਿਹੜਾ ਉਹ ਹੁਣ ਤਾਂ ਚਲੋ ਸਾਧਨ ਆ ਗਏ, ਪਰ ਉਹ ਤਾਂ ਸਾਡੇ ਹਲੇ ਵੀ ਧਰਨੇ ਤੇ ਬੈਠੇ ਨੇ ਵਿਚਾਰੇ। ਪਰਮਾਤਮਾ ਕਿਰਪਾ ਕਰੇ ਸੱਚੇ ਪਾਤਸ਼ਾਹ ਤੇ ਸਾਡਾ ਕਿਸਾਨ ਸਦਾ ਖੁਸ਼ਹਾਲ ਰਹੇ, ਅਰਦਾਸ ਬੇਨਤੀ ਵੀ ਕਰਦੇ ਹਾਂ। ਪਰ ਕਿਸਾਨੀ ਦਾ ਜਿਹੜਾ ਉਦੋਂ ਹਾਲ ਸੀਗਾ ਜਿਹੜਾ ਉਹ ਬਾਹਲਾ ਮਾੜਾ ਸੀਗਾ। ਉਦੋਂ ਕਿੱਲੇ ਜੇ ਆਪਾਂ ਕਹਿ ਲਈਏ ਵੀ ਜ਼ਿਆਦਾ ਘੱਟ, ਇਹ ਕੋਈ ਵੱਡੀ ਗੱਲ ਸੀ, ਕਿਉਂਕਿ ਰੌਣੀ ਨਹੀਂ ਕੀਤੀ ਜਾਂਦੀ ਸੀ, ਰਮਾਏ ਨਹੀਂ ਸੀ ਜਾਂਦੇ, ਤੇ ਸਾਧਨ ਘੱਟ ਹੋਣ ਕਰਕੇ ਪਈ ਸੀ ਬੰਜਰੇ। ਉਹ ਤਾਂ ਸੱਠ ਸੱਤਰ ਕਹਿੰਦੇ ਨੇ, ਪਰ ਪਿੰਡ ਵਾਲੇ ਐ ਕਹਿੰਦੇ ਸੀ ਵੀ ਅੱਸੀ ਤੋਂ ਵੀ ਵੱਧ ਸੀ ਜ਼ਮੀਨ, ਤਾਂ ਵੀ ਅੱਸੀ ਕਿੱਲਿਆਂ ਤੋਂ ਵੀ ਵੱਧ ਸੀ ਦੋਨਾਂ ਭਰਾਵਾਂ ਕੋਲ। ਤੇ ਜਾ ਕੇ ਲੱਗ ਗਿਆ ਰੋਣ ਘੁੱਕਰ, ਕਹਿੰਦਾ ਭਰਾਵਾ ਜ਼ਮੀਨ ਜਿੰਨੀ ਮਰਜ਼ੀ ਹੈ, ਤੇਰੇ ਲਈ ਬਥੇਰੀ ਹੈ, ਮੇਰੇ ਲਈ ਬਥੇਰੀ ਹੈ, ਪਰ ਹੈ ਆਪਣਾ ਬੁਰਾ ਹਾਲ ਹੈ। ਕਹਿੰਦਾ ਕੀ ਹੈ, ਹੁਣ ਤਾਂ ਕਿਸੇ ਮੇਲੇ ਤੇ ਚਲੇ ਜਾਂਦੇ ਆ, ਕੋਈ ਦੋ ਚਾਰ ਬੈਠੀ ਬੈਠੀ ਦੇਵਰ ਨੇ ਸੀ ਪੱਗ ਬਦਲਾਈ ਤੇ ਭਾਬੀ ਦਿਲ ਬਦਲਾ ਬੈਠੀ। ਉਹ ਖਤਰੇ ਮੌਤ ਪੱਗ ਤੇ ਜੱਗ ਦੇ ਦਿਲੋਂ ਭੁਲਾ ਲਏ ਦੋਹਾਂ ਨੇ, ਹੋ ਵਿੱਚ ਬਣਾ ਲਿਆ ਭਾਗ ਵਿਚੋਲਾ, ਦਿਲ ਬਦਲਾ ਲਏ ਦੋਹਾਂ ਨੇ। ਭਾਗ ਨੂੰ ਵਿਚੋਲਾ ਬਣਾ ਕੇ ਦੋਨੇ ਜਾਣੇ, ਕਿਉਂਕਿ ਵੀਰੋ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ ਵੀ ਉਹਦਾ ਪਹਿਲਾਂ ਪਹਿਲਾਂ ਤੋਂ ਹੀ ਉਹਦਾ ਪੱਲਾ ਚੱਕਿਆ ਹੋਇਆ ਸੀਗਾ ਸ਼ਰਮ ਵਾਲਾ, ਉਹ ਪਹਿਲਾਂ ਤੋਂ ਜੇ ਕਹਿ ਦਈਏ ਕਰੈਕਟਰ ਦੇ ਵਿੱਚ ਫਾਲਟ ਸੀਗਾ। ਤੇ ਨਰੈਣਾ ਵਿਚਾਰਾ ਸਿੱਧਾ ਸਾਦਾ ਦੇਸੀ ਜੱਟ ਮੇਲ ਨਾ ਰਲਿਆ ਘੁੱਕਰ ਦੇ ਨਾਲ। ਬਾਬਾ ਜਦੋਂ ਗੱਲਾਂ ਹੋਣ ਲੱਗ ਗਈਆਂ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਆਲੇ ਦੁਆਲੇ ਜਿਹੜਾ ਵੀ ਮਿਲੇ ਫਿਰ ਨਾ ਫਿਰ ਫਿਰ ਲੋਕ ਬਾਬਾ ਟਚਕਾਰੀਆਂ ਲਾ ਲਾ ਵੀ ਗੱਲਾਂ ਕਰਨ ਲੱਗ ਜਾਂਦੇ ਨੇ ਫਿਰ, ਕਿਉਂਕਿ ਬਾਈ ਫਿਰ ਅਗਲਾ ਸਵਾਦ ਲੈਂਦਾ ਕਿਸੇ ਦੇ ਘਰ ਲੱਗੀ ਅੱਗ ਦੇਖ ਕੇ। ਹੁਣ ਨਰੈਣਾ ਵਿਚਾਰਾ ਜੇ ਕੁਝ ਬੋਲਣ ਦੀ ਕੋਸ਼ਿਸ਼ ਕਰਿਆ ਕਰੇ, ਘੁੱਕਰ ਭੱਜ ਕੇ ਪਿਆ ਕਰੇ ਇਹਨੂੰ। ਇੱਥੋਂ ਤੱਕ ਵੀ ਜੇ ਨਰੈਣਾ ਦਾ ਵਿਚਾਰਾ ਕੁਝ ਕਹਿਣ ਦੀ ਕੋਸ਼ਿਸ਼ ਕਰਿਆ ਕਰੇ, ਬਾਬਾ ਇੱਕ ਦੋ ਵਾਰੀ ਕਹਿੰਦੇ ਥੱਪੜ ਥੱਪੜ ਵੀ ਮਾਰੇ, ਨਰੈਣੇ ਨੂੰ ਕੁੱਟਿਆ ਕਰਨ ਘਰੇ ਜਾ ਕੇ। ਜੇ ਉਹ ਕਿਹਾ ਕਰੇ ਵੀ ਮੈਂ ਮੇਰੇ ਭਾਈ ਨੂੰ ਦੱਸੂ ਤੇਰੀਆਂ ਕਰਤੂਤਾਂ, ਵੀਰੋ ਮੈਂ ਸੁੱਚੇ ਨੂੰ ਦੱਸ ਦੂੰ। ਜਦੋਂ ਵੀਰੋ ਜਾ ਕੇ ਕਹਿ ਦਿਆ ਕਰੇ ਵੀ ਗੱਲ ਸੁਣ ਲੈ ਘੁੱਕਰਾ, ਉਹ ਜਾ ਮੈਨੂੰ ਨਰੈਣਾ ਅੱਜ ਐਂ ਕਹਿੰਦਾ ਸੀ, ਮੈਨੂੰ ਐਂ ਕਹਿੰਦਾ ਸੀ ਵੀ ਦੱਸੂ। ਘਰੇ ਆ ਕੇ ਦਾਰੂ ਦੇ ਨਾਲ ਰੱਜ ਕੇ ਭਾਗ ਤੇ ਘੁੱਕਰ ਨਰੈਣੇ ਨੂੰ ਕੁੱਟਿਆ ਕਰਨ। ਫਿਰ ਦੁਖੀ ਬੰਦਾ ਦੁਖੀ ਬੰਦਾ ਲਾਚਾਰ ਬੰਦਾ ਕੀ ਕਰ ਸਕਦਾ, ਬੇਬਸ ਹੋਇਆ ਹੋਇਆ ਬੰਦਾ।
ਵੀਰੋ ਨੂੰ ਬਿਠਾ ਲਿਆ ਇੱਕ ਦਿਨ, ਆਪਦੇ ਘਰ ਵਾਲੀ ਨੂੰ ਬਿਠਾ ਲਿਆ। ਕੀ ਕਰਦਾ, ਹੱਥ ਬੰਨ ਲਏ, ਕਹਿੰਦਾ ਵੀਰੋ ਜਿਹੜੇ ਲੱਛਣ ਤੈਂ ਫੜ ਲਏ, ਜਿਹੜੇ ਲੱਛਣ ਤੈਂ ਫੜ ਲਏ, ਇਹਨਾਂ ਲੱਛਣਾਂ ਦੇ ਨਾਲ ਬਸਦੇ ਘਰਾਂ ਨੂੰ ਜਿੰਦੇ ਲੱਗ ਜਾਂਦੇ ਨੇ, ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਪੈਂਦਾ। ਵੀਰੋ ਤੈਨੂੰ ਬੇਨਤੀ ਕਰਦਾ, ਮੈਂ ਮੈਂ ਕੁਛ ਕਰ ਨਹੀਂ ਸਕਦਾ, ਮੈਂ ਲਾਚਾਰ ਹਾਂ। ਖੂਹ ਤੇ ਚਲੇ ਜਾ ਘਰੇ, ਖੂਹ ਤੇ ਚਲੇ ਜਾਇਆ ਕਰੇ ਘਰੋਂ ਸਵੇਰੇ ਸੁਨੇਹਾ, ਸੂਰਜ ਚੜ੍ਹਨ ਤੋਂ ਪਹਿਲਾਂ ਹੀ ਖੂਹ ਤੇ ਚਲਿਆ ਜਾਇਆ ਕਰੇ। ਜਿੰਨਾ ਕੰਮ ਕਾਰ ਕਿਹੜਾ ਪਿਆ ਰਿਹਾ ਕਰੇ ਵਿਚਾਰਾ, ਜਦੋਂ ਹਨੇਰਾ ਹੋ ਜਾਇਆ ਕਰੇ, ਮੂੰਹ ਹਨੇਰਾ, ਫੇਰ ਆ ਕੇ ਘਰੇ ਵੜਿਆ ਕਰੇ। ਨਰੈਣੇ ਦਾ ਬੁਰਾ ਹਾਲ ਹੋ ਗਿਆ। ਫਿਰ ਸੋਚਿਆ ਵੀ ਮਨਾ ਜਦੋਂ ਜੂਨ ਇੰਨੀ ਮਾੜੀ ਹੋ ਗਈ, ਆਪਣੀ ਔਰਤ ਆਪਣੇ ਘਰ ਵਾਲੀ, ਵੈਸੇ ਅਰਧੰਗੀ ਵੀ ਲਿਖਿਆ ਬੰਦੇ ਦਾ, ਜਿਹੜੇ ਘਰ ਦੇ ਵਿੱਚ ਔਰਤ ਨਾਲ ਪਿਆਰ ਹੈ ਉਹ ਘਰ ਹੀ ਸਵਰਗ ਹੈ, ਕਿਤੇ ਬਾਹਰ ਦੇਖਣ ਦੀ ਲੋੜ ਨਹੀਂ। ਜਿੱਥੇ ਕੁੱਤ ਕਲੇਸ਼ ਹੋਵੇ ਉੱਥੇ ਸਾਹ ਲੈਣਾ ਮੁਸ਼ਕਲ ਹੋ ਜਾਂਦਾ, ਉੱਥੇ ਨਰਕ ਹੈ। ਨਰਕ ਸਵਰਗ ਨੇ ਜਿਹੜੇ ਪਤੀ ਤੇ ਪਤਨੀ ਦਾ ਔਰਤ ਦੇ ਨਾਲ ਜੇ ਮੇਲ ਹੈ ਉਹ ਸਵਰਗ ਹੈ, ਜੇ ਮੇਲ ਹੈ ਨਹੀਂ ਨਰਕ ਹੈ। ਇੰਨਾ ਇੰਨਾ ਫਰਕ ਹੈ। ਹੁਣ ਜਿੱਥੇ ਪਤਨੀ ਸਾਰੀਆਂ ਹੱਦਾਂ ਹੀ ਟੱਪ ਜੇ ਉਹ ਨਰਕ ਤੋਂ ਵੀ ਭੈੜਾ। ਨਰੈਣੇ ਨੂੰ ਨਰਕ ਤੋਂ ਭੈੜੀ ਆ। ਇੱਕ ਜਿਹੜੀ ਇੱਕ ਜਿਹੜੀ ਮੇਮ ਸੀਗੀ ਉਹ ਉਹਦੇ ਬੱਚਾ ਹੋਣ ਵਾਲਾ ਸੀਗਾ, ਜਾਣੀ ਤਿੰਨ ਜਣੇ ਕਹਿ ਲਈਏ, ਇੱਕ ਜ਼ਿੰਦਗੀ ਆਉਣ ਵਾਲੀ ਸੀ, ਦੋ ਅੰਦਰ ਫਸੇ ਹੋਏ ਸੀ ਹੋਰ। ਜਦੋਂ ਅੱਗ ਲੱਗ ਗਈ, ਅੱਗ ਦੀਆਂ ਲਾਟਾਂ 'ਚ ਸਾਹ ਤੋਂ ਨਾ ਵੜਿਆ ਗਿਆ। ਅੱਗ ਕੂਕਾਂ ਭੁਆਤੀਆਂ ਜੀ ਅੱਗ ਨੇ, ਅੱਗ ਬੜੀ ਭੈੜੀ ਹੈ, ਮਾੜੀ ਜਿਹੀ ਸੀਖ ਲੱਗ ਜੇ ਉਂਗਲ ਤੇ ਫੂਕਣ ਵਾਲਾ ਕਰ ਦਿੰਦੀ ਹੈ। ਚਲੋ ਅੱਗ ਲੱਗੀ ਸਾਹਿਬ ਦੇ ਬੰਗਲੇ, ਅੰਦਰ ਕੋਈ ਵੜੇ ਨਾ। ਹੁਣ ਗੱਲ ਤਾਂ ਜਿਹੜੀ ਸਕੀਮ ਸੁੱਚਾ ਸਿੰਘ ਸੂਰਮਾ ਵਰਤ ਕੇ ਅੰਦਰ ਵੜਿਆ, ਉਹ ਸਕੀਮ ਆਊਟ ਜਾਣੀ, ਸਕੀਮ ਆਊਟ ਜਾਣੀ ਵੱਡੀ ਗੱਲ ਹੈ ਨਾ। ਬੰਦੇ ਦਾ ਦਿਮਾਗ ਸੀਗਾ, ਖੇਡ ਤਾਂ ਦਿਮਾਗ ਦਾ। ਹੁਣ ਆਪਾਂ ਜਿਵੇਂ ਅੱਜ ਸਿਆਣੇ ਸਿਖਾਉਂਦੇ ਨੇ ਬੰਦੇ, ਸਿਆਣੇ ਬੰਦੇ ਨੈਟ ਤੇ ਪਾ ਕੇ ਵੀਡੀਓ ਜੀ ਵੀ ਜੇ ਸਿਲੰਡਰ ਨੂੰ ਅੱਗ ਲੱਗ ਜੇ ਕਿਵੇਂ ਬੁਝਾਉਣੀ ਹੈ, ਸਾਰਿਆਂ ਨੂੰ ਪਤਾ ਲੱਗ ਗਿਆ। ਉਹ ਡਰ ਜਾਂਦੇ ਸੀ ਪਹਿਲਾਂ ਘਰ ਛੱਡ ਕੇ ਕਿਉਂ ਨਾ ਭਾਜੇ ਬੰਦਾ, ਪਰ ਹੁਣ ਸਾਨੂੰ ਦੱਸਤਾ, ਸਕੀਮ ਦੱਸਤੀ। ਕਿਉਂ ਸੂਰਮੇ ਤੋਂ ਰੋਕਿਆ, ਬੇਲ ਕਰਾਤੀ ਬਾਬਾ ਵੀਰੋ ਦੇ ਨਾਂ ਤੇ। ਸੋਚਿਆ ਸੀ ਸੂਰਮੇ ਤੋਂ ਰੋਕਿਆ ਨਾ ਗਿਆ, ਪੈ ਗਿਆ ਜੱਫਾ। ਕਿਉਂ? ਕਿਉਂਕਿ ਸਿਆਣੇ ਨੇ ਕਿਹਾ ਨੀ ਮਾਈਆਂ ਰੱਬ ਰਜਾਈਆਂ, ਇਹ ਤਾਂ ਪਰਮਾਤਮਾ ਹੀ ਕਿਰਪਾ ਕਰੇ ਕੋਈ ਇਹਨਾਂ ਨੂੰ ਸਬਰ ਆਵੇ। ਧੰਨਵਾਦ। ਹੋਰ ਮਾੜੇ ਬੰਦੇ
ਲਿਆਂ ਕੁੱਕੜ ਦੇ ਘਰ ਲਿਆਂਦੀ ਸੱਦ ਕੇ ਵੀਰੋ ਭਾਗ ਵਿਚੋਲੇ ਨੇ। ਕੁੱਕੜ ਦੇ ਘਰ ਲਿਆਂਦੀ ਸੱਦ ਕੇ ਵੀਰੋ ਭਾਗ ਵਿਚੋਲੇ ਨੇ। ਤੇ ਬਿਰਛ ਇਸ਼ਕ ਦਾ ਲਾਉਣਾ ਮੁਸ਼ਕਿਲ ਦਿਲ ਤਿੰਨਾਂ ਦੇ ਡੋਲੇ ਨੇ। ਹੋ ਮੈਂ ਤੇਰੀ ਤੂੰ ਮੇਰਾ ਵਾਲੇ ਕੌਲ ਪੁਗਾਲੇ ਦੋਹਾਂ ਨੇ। ਵਿੱਚ ਬਣਾ ਲਿਆ ਭਾਗ ਵਿਚੋਲਾ ਦਿਲ ਬਦਲਾ ਲਏ ਦੋਹਾਂ ਨੇ।
ਭਾਗ ਨੂੰ ਵਿਚੋਲਾ ਬਣਾ ਲਿਆ।
ਹੋ ਬੇਸ਼ਰਮੀ ਦੀ ਕਰੂ ਰੋਸ਼ਨੀ ਵੀਰੋ ਚੰਦ ਚੜਾ ਬੈਠੀ, ਬੇਸ਼ਰਮੀ ਦੀ ਕਰੂ ਰੋਸ਼ਨੀ ਹੋ ਵੀਰੋ ਚੰਦ ਚੜਾ ਬੈਠੀ। ਦੇਵਰ ਨੇ ਸੀ ਪੱਗ ਬਦਲਾਈ ਤੇ ਭਾਬੀ ਦਿਲ ਬਦਲਾ ਬੈਠੀ। ਹੋ ਖਤਰੇ ਮੌਤ ਪੱਗ ਤੇ ਜੱਗ ਦੇ ਦਿਲੋਂ ਭੁਲਾ ਲੈ ਦੋਹਾਂ ਨੇ, ਹੋ ਵਿੱਚ ਬਣਾ ਲਿਆ ਭਾਗ ਵਿਚੋਲਾ ਦਿਲ ਬਦਲਾ ਲੈ ਦੋਹਾਂ ਨੇ।
ਭਾਗ ਨੂੰ ਵਿਚੋਲਾ ਬਣਾ ਕੇ ਦੋਨੇ ਜਾਣੇ, ਕਿਉਂਕਿ ਵੀਰੋ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ ਵੀ ਉਹਦਾ ਪਹਿਲਾਂ ਪਹਿਲਾਂ ਤੋਂ ਹੀ ਉਹਦਾ ਪੱਲਾ ਚੱਕਿਆ ਹੋਇਆ ਸੀਗਾ ਸ਼ਰਮ ਵਾਲਾ। ਉਹ ਪਹਿਲਾਂ ਤੋਂ ਜੇ ਕਹਿ ਦਈਏ ਕਰੈਕਟਰ ਦੇ ਵਿੱਚ ਫਾਲਟ ਸੀਗਾ। ਤੇ ਨਰੈਣਾ ਵਿਚਾਰਾ ਸਿੱਧਾ ਸਾਦਾ ਦੇਸੀ ਜੱਟ ਮੇਲ ਨਾ ਰਲਿਆ ਘੁੱਕਰ ਦੇ ਨਾਲ। ਬਾਬਾ ਜਦੋਂ ਗੱਲਾਂ ਹੋਣ ਲੱਗ ਗਈਆਂ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਆਲੇ ਦੁਆਲੇ ਜਿਹੜਾ ਵੀ ਮਿਲੇ ਫਿਰ ਨਾ ਫਿਰ ਫਿਰ ਲੋਕ ਬਾਬਾ ਟਚਕਾਰੀਆਂ ਲਾ ਲਾ ਵੀ ਗੱਲਾਂ ਕਰਨ ਲੱਗ ਜਾਂਦੇ ਨੇ ਫਿਰ, ਕਿਉਂਕਿ ਬਾਈ ਫਿਰ ਅਗਲਾ
ਤੇਰੀ ਸੱਚ ਸੱਚੀ ਮੈਂ ਵੀ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਉਹ ਸੁਣੇ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਸੁਣੇ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਤੇ ਨਾਲੇ ਮੁੱਛਾਂ ਕੁੰਡੀਆਂ ਤੇ ਨਿੰਬੂ ਰਹੇ ਟੰਗਦਾ।
ਲਾਉਂਦਾ ਸੀ।
ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਸ ਵੇਲੇ ਪਿੰਡ ਦੀ ਸੀ ਜਿੰਨੀ ਮੰਡੀਰ, ਉਹ ਸਾਰਿਆਂ ਤੇ ਤੇਰੀ ਸੀ ਚੜਾਈ ਬਾਬਾ ਜੀ। ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪਾਟੀ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪਾਟੀ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ।
ਅੱਛਾ।
ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਦੇਖ ਲੈ ਮੈਂ ਹੋ ਗਿਆ ਹਾਂ ਸੱਤਰਾਂ ਦੇ ਨੇੜੇ, ਹਾਲੇ ਖੰਘ ਦੀ ਵੀ ਲਈ ਨੀ ਦਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਉਹ ਸਾਨੂੰ ਕਹਿੰਦੇ ਕੰਮਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ।
ਹਾਂ,
ਸਾਨੂੰ ਆਖੇ ਕੰਮਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ। ਆਪ ਤਾਂ ਜਵਾਨੀ ਵੇਲੇ ਲੁੱਟ ਲੈ ਨਜ਼ਾਰੇ, ਆਪ ਤਾਂ ਜਵਾਨੀ ਵੇਲੇ ਲੁੱਟ ਲੈ ਨਜ਼ਾਰੇ, ਤੇ ਸਾਡੀ ਹੁਣ ਕਰਦਾ ਟਕਾਈ ਬਾਬਾ ਜੀ।
ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਆਹ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਹੋ ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਸੁਣ ਸ਼ਹਿਰੋਂ ਵਾਲੇ ਮੱਟ ਗੱਲ ਸੋਲਾਂ ਆਨੇ ਸੱਚ, ਸੁਣ ਸ਼ਹਿਰੋਂ ਵਾਲੇ ਮੱਟ ਗੱਲ ਸੋਲਾਂ ਆਨੇ ਸੱਚ। ਦਾੜ੍ਹੀ ਧੁੱਪ ਵਿੱਚ ਚਿੱਟੀ ਨੀ ਕਰਾਈ ਪੁੱਤਰਾ, ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪੱਟ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਵਾਹ ਜੀ ਵਾਹ, ਬੜਾ ਤਾੜੀ ਮਾਰ ਕੇ ਦੱਸੋ ਕਿਵੇਂ ਲੱਗੀ ਬਾਬੇ ਦੀ ਮੋਹਰ ਨੂੰ। ਹਾਂ, ਬਹੁਤ ਬਹੁਤ ਮਿਹਰਬਾਨੀ। ਇਹ ਵੀ ਸਾਡੇ ਵਾਸਤੇ ਖੁਰਾਕ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ। ਜਿਵੇਂ ਮੈਂ ਪਹਿਲਾਂ ਜਿਵੇਂ ਪਹਿਲਾਂ ਬੇਨਤੀ ਕਰੀ ਹੈ ਨਾ ਵੀ ਸਾਡੇ ਲਈ ਸਾਜ਼ ਸੱਬਾ ਤਾਂ ਕੋਈ ਹੈ ਨਹੀਂ। ਜੇ ਤੁਸੀਂ ਜਦੋਂ ਨਾ ਸਰੋਤਾ ਬੈਠਾ ਤਾੜੀ ਮਾਰਦੇ ਕਲਾਕਾਰ ਵਾਸਤੇ, ਉਹ ਘਿਓ ਜਿੰਨਾ ਕੰਮ ਕਰਦੀ ਹੈ, ਖੁਰਾਕ ਦਾ ਕੰਮ ਕਰਦੀ ਹੈ। ਤੇ ਬੇਨਤੀ ਮੇਰੀ ਇਹ ਹੈ, ਆਪਾਂ ਤੁਹਾਡੇ ਨਾਲ ਨਾ ਥੋੜੀ ਜਿਹੀ ਇੱਕ ਇਤਿਹਾਸ ਦੀ ਗੱਲ ਸੁੱਚਾ ਸਿੰਘ ਸੂਰਮੇ ਦੀ, ਕਿਉਂਕਿ ਉਹ ਚਾਚੇ ਉਹਨਾਂ ਨੇ ਵੀ ਕਹਿਤਾ, ਕਹਿੰਦੇ ਵੀ ਸੁਣਾਓ, ਲੈ ਤੁਹਾਡੇ ਨਾਲ ਉਹ ਉਹ ਗੱਲਾਂ ਸਾਂਝੀਆਂ ਕਰਦਾ। ਤੁਹਾਡੇ ਵੀ ਆ ਨੇੜੇ ਹੀ ਹੈ, ਜਦੋਂ ਆਪਾਂ ਜਾਈਏ ਨਾ, ਵੈਸੇ ਤੁਸੀਂ ਸਿਆਣੇ ਬਜ਼ੁਰਗ ਬੈਠੇ ਹੋ, ਮੈਂ ਮੈਂ ਜੇ ਕਹਾਂ ਵੀ ਤੁਹਾਨੂੰ ਮੈਂ ਕਹਾਣੀ ਜਿਹੜੀਆਂ ਇਹ ਇਹ ਕਹਾਣੀਆਂ ਨੇ ਜਾਂ ਗੱਲਾਂ ਬਾਤਾਂ ਨੇ ਆ ਸਟੇਜ ਤੇ ਖੜ ਕੇ, ਤੁਹਾਡਾ ਸਰੋਤਾ ਪਿੰਡ ਬਾਹਲਾ ਆਲੇ ਦੁਆਲੇ ਏਰੀਆ ਇਹ ਇਹ ਕਹਿ ਲਈਏ, ਤੁਸੀਂ ਸਾਰੇ ਗਾਉਣ ਇਹ ਸੁਣੇ ਹੋਏ ਨੇ। ਮੈਂ ਮੈਂ ਕੀ ਕਰੂੰਗਾ, ਮੈਂ ਮੈਂ ਇਹ ਇਹ ਰੇਲ ਗੱਡੀ ਆਪਾਂ ਇਤਿਹਾਸ ਵਾਲੀ ਚਲਾਉਂਦੇ ਆ, ਮੈਂ ਮੈਂ ਥੋੜੀਆਂ ਥੋੜੀਆਂ ਗੱਲਾਂ ਕਰਕੇ ਮਾੜੀਆਂ ਮਾੜੀਆਂ ਝਲਕੀਆਂ ਦਿਖਾ ਕੇ ਤੁਹਾਨੂੰ ਉਹਦੀਆਂ ਤੇ ਤੁਹਾਨੂੰ ਕਵਿਤਾਵਾਂ ਹੀ ਸੁਣਾਉਂਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਘੰਟਾ ਡੇਢ ਘੰਟਾ ਲਾਉਣਾ ਆਪਾਂ ਆਪਾਂ ਐ ਬਾਹਲੇ ਲੰਬੇ ਚੱਕਰ 'ਚ ਨਹੀਂ ਪੈਂਦੇ, ਕਵਿਤਾਵਾਂ ਹੀ ਆਉਣਗੀਆਂ ਬਸ। ਗੱਲ ਕਿੱਥੇ ਦੀ ਹੈ ਇਹ? ਆ ਆਪਣੇ ਨੇੜੇ, ਜੇ ਇੱਧਰ ਨੂੰ ਮਾਨਸਾ ਕੰਨੀ ਨੂੰ ਜਾਈਏ, ਛੋਟਾ ਜਿਹਾ ਕਸਬਾ ਇੱਕ, ਹੁਣ ਤਾਂ ਵਧੀਆ ਸ਼ਹਿਰ ਬਣ ਗਿਆ, ਭੀਖੀ। ਭੀਖੀ ਤੋਂ ਜਦੋਂ ਉਰਲੀ ਸਾਈਡ ਮੁੜਦੇ ਆਪਾਂ, ਜੇ ਆਪਾਂ ਸੁਨਾਮ ਕੰਨੀਓ ਮਾਨਸਾ ਨੂੰ ਜਾਈਏ ਨਾ, ਜਦੋਂ ਭੀਖੀ ਅੱਡੇ ਚੋਂ ਐ ਸੱਜੇ ਹੱਥ ਪਿੰਡ ਹੈ ਸਮਾਓ, ਉੱਥੇ ਦਾ ਸੀਗਾ ਸੁੱਚਾ ਸਿੰਘ ਸੂਰਮਾ। ਮੈਂ ਤੁਹਾਨੂੰ ਝਲਕ ਦਿਖਾਵਾਂ ਸੁੱਚਾ ਸਿੰਘ ਸੂਰਮਾ ਤੇ ਉਹਦਾ ਭਰਾ ਨਰੈਣ ਸਿੰਘ, ਵੱਡਾ ਸੁੱਚੇ ਤੋਂ। ਦੋ ਭਰਾ ਸੀਗੇ ਇਹ, ਸੁੱਚਾ ਤੇ ਨਰੈਣਾ। ਤੇ ਇੱਕ ਇਹਨਾਂ ਦਾ ਹੋਰ ਮਿੱਤਰ ਕਹਿ ਲਈਏ, ਉਹਦਾ ਨਾਂ ਸੀਗਾ ਘੁੱਕਰ। ਘੁੱਕਰ ਉਹ ਸੀਗਾ, ਆਪਾਂ ਸੁਣਦੇ ਨਾ ਘੁੱਕਰ ਮੱਲ ਕਹਿੰਦੇ ਨੇ, ਘੁੱਕਰ ਮੱਲ। ਇਹ ਮੱਲ ਇਹਨਾਂ ਨੂੰ ਊਂ ਨਹੀਂ ਸੀ ਕਹਿੰਦੇ, ਇਹ ਭਲਵਾਨੀ ਕਰਦੇ ਸੀਗੇ। ਸੁੱਚਾ ਸਿੰਘ ਸੂਰਮਾ ਤੇ ਘੁੱਕਰ ਇਕੱਠੇ ਘੁਲਣ ਜਾਂਦੇ ਆ, ਜਿਵੇਂ ਆਪਣੇ ਵੀ ਘੋਲ ਖੇਡ ਹੋ ਕੇ ਹਟੇ ਨਾ, ਐ ਮੇਲਿਆਂ ਤੇ ਘੁਲਣ ਜਾਂਦੇ, ਝੰਡੀਆਂ ਚੱਕਦੇ ਜਾ ਕੇ ਜਿੱਥੇ ਕਹਿੰਦੇ ਨਾ ਇਹ ਘੁੱਕਰ ਤੇ ਸੁੱਚਾ ਚਲੇ ਜਾਂਦੇ। ਐਨੇ ਵਧੀਆ ਭਲਵਾਨ ਸੀਗੇ, ਵਧੀਆ ਐ ਚੰਗੇ ਮੱਲ ਕੁਸ਼ਤੀਆਂ ਛੱਡ ਕੇ ਚਲੇ ਜਾਂਦੇ ਸੀ। ਬਹੁਤ ਸੋਹਣਾ ਘੁਲ।
ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਉਹ ਸੁਣੇ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਸੁਣੇ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਤੇ ਨਾਲੇ ਮੁੱਛਾਂ ਕੁੰਡੀਆਂ ਤੇ ਨਿੰਬੂ ਰਹੇ ਟੰਗਦਾ।
ਲਾਉਂਦਾ ਸੀ।
ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਸ ਵੇਲੇ ਪਿੰਡ ਦੀ ਸੀ ਜਿੰਨੀ ਮੰਡੀਰ, ਉਹ ਸਾਰਿਆਂ ਤੇ ਤੇਰੀ ਸੀ ਚੜਾਈ ਬਾਬਾ ਜੀ। ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪਾਟੀ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪਾਟੀ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ।
ਅੱਛਾ,
ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਦੇਖ ਲੈ ਮੈਂ ਹੋ ਗਿਆ ਹਾਂ ਸੱਤਰਾਂ ਦੇ ਨੇੜੇ, ਹਾਲੇ ਖੰਘ ਦੀ ਵੀ ਲਈ ਨੀ ਦਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਉਹ ਸਾਨੂੰ ਕਹਿਣਾ ਕੰਮਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ।
ਹਾਂ,
ਸਾਨੂੰ ਆਖੇ ਕੰਮਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ। ਆਪ ਤਾਂ ਜਵਾਨੀ ਵੇਲੇ ਲੁੱਟ ਲੈ ਨਜ਼ਾਰੇ, ਆਪ ਤਾਂ ਜਵਾਨੀ ਵੇਲੇ ਲੁੱਟ ਲੈ ਨਜ਼ਾਰੇ, ਤੇ ਸਾਡੀ ਹੁਣ ਕਰਦਾ ਟਕਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਔ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਜਿਹੜੀ ਪੱਟ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਸੁਣ ਸ਼ਹਿਰੋਂ ਵਾਲੇ ਮੱਟ ਗੱਲ ਸੋਲਾਂ ਆਨੇ ਸੱਚ, ਸੁਣ ਸ਼ਹਿਰੋਂ ਵਾਲੇ ਮੱਟ ਗੱਲ ਸੋਲਾਂ ਆਨੇ ਸੱਚ, ਦਾੜ੍ਹੀ ਧੁੱਪ ਵਿੱਚ ਚਿੱਟੀ ਨੀ ਕਰਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਵਾਹ ਜੀ ਵਾਹ, ਬੜਾ ਤਾੜੀ ਮਾਰ ਕੇ ਦੱਸੋ ਕਿਵੇਂ ਲੱਗੀ ਬਾਬੇ ਦੀ ਮੋਹਰ ਨੂੰ।
ਹਾਂ, ਬਹੁਤ ਬਹੁਤ ਮਿਹਰਬਾਨੀ। ਇਹ ਵੀ ਸਾਡੇ ਵਾਸਤੇ ਖੁਰਾਕ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ। ਜਿਵੇਂ ਮੈਂ ਪਹਿਲਾਂ ਜਿਵੇਂ ਪਹਿਲਾਂ ਬੇਨਤੀ ਕਰੀਏ ਨਾ ਵੀ ਸਾਡੇ ਲਈ ਸਾਜ਼ ਸੱਪਾ ਤਾਂ ਕੋਈ ਹੈ ਨਹੀਂ। ਜੇ ਤੁਸੀਂ ਜਦੋਂ ਨਾ ਸਰੋਤਾ ਬੈਠਾ ਤਾੜੀ ਮਾਰਦੇ ਕਲਾਕਾਰ ਵਾਸਤੇ, ਉਹ ਘਿਓ ਜਿੰਨਾ ਕੰਮ ਕਰਦੀ ਹੈ, ਖੁਰਾਕ ਦਾ ਕੰਮ ਕਰਦੀ ਹੈ। ਤੇ ਬੇਨਤੀ ਮੇਰੀ ਇਹ ਹੈ, ਆਪਾਂ ਤੁਹਾਡੇ ਨਾਲ ਨਾ ਥੋੜੀ ਜਿਹੀ ਇੱਕ ਇਤਿਹਾਸ ਦੀ ਗੱਲ ਸੁੱਚਾ ਸਿੰਘ ਸੂਰਮੇ ਦੀ, ਕਿਉਂਕਿ ਉਹ ਚਾਚੇ ਉਹਨਾਂ ਨੇ ਵੀ ਕਹਿਤਾ, ਕਹਿੰਦੇ ਵੀ ਸੁਣਾਓ। ਲੈ ਤੁਹਾਡੇ ਨਾਲ ਉਹ ਉਹ ਗੱਲਾਂ ਸਾਂਝੀਆਂ ਕਰਦਾ। ਤੁਹਾਡੇ ਵੀ ਆ ਨੇੜੇ ਹੀ ਹੈ, ਜਦੋਂ ਆਪਾਂ ਜਾਈਏ ਨਾ, ਵੈਸੇ ਤੁਸੀਂ ਸਿਆਣੇ ਬਜ਼ੁਰਗ ਬੈਠੇ ਹੋ, ਮੈਂ ਮੈਂ ਜੇ ਕਹਾਂ ਵੀ ਤੁਹਾਨੂੰ ਮੈਂ ਕਹਾਣੀ ਜਿਹੜੀਆਂ ਇਹ ਇਹ ਕਹਾਣੀਆਂ ਨੇ ਜਾਂ ਗੱਲਾਂ ਬਾਤਾਂ ਨੇ ਆ ਸਟੇਜ ਤੇ ਖੜ ਕੇ, ਤੁਹਾਡਾ ਸਰੋਤਾ ਪਿੰਡ ਬਾਹਲਾ ਆਲੇ ਦੁਆਲੇ ਏਰੀਆ ਇਹ ਇਹ ਕਹਿ ਲਈਏ, ਤੁਸੀਂ ਸਾਰੇ ਗਾਉਣ ਇਹ ਸੁਣੇ ਹੋਏ ਨੇ। ਮੈਂ ਮੈਂ ਕੀ ਕਰੂੰਗਾ, ਮੈਂ ਮੈਂ ਇਹ ਇਹ ਰੇਲ ਗੱਡੀ ਆਪਾਂ ਇਤਿਹਾਸ ਵਾਲੀ ਚਲਾਉਂਦੇ ਆ। ਮੈਂ ਮੈਂ ਥੋੜੀਆਂ ਥੋੜੀਆਂ ਗੱਲਾਂ ਕਰਕੇ ਮਾੜੀਆਂ ਮਾੜੀਆਂ ਝਲਕੀਆਂ ਦਿਖਾ ਕੇ ਤੁਹਾਨੂੰ ਉਹਦੀਆਂ ਤੇ ਤੁਹਾਨੂੰ ਕਵਿਤਾਵਾਂ ਹੀ ਸੁਣਾਉਂਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਘੰਟਾ ਡੇਢ ਘੰਟਾ ਲਾਉਣਾ ਆਪਾਂ ਆਪਾਂ ਐ ਬਾਹਲੇ ਲੰਬੇ ਚੱਕਰ 'ਚ ਨਹੀਂ ਪੈਂਦੇ, ਕਵਿਤਾਵਾਂ ਹੀ ਆਉਣਗੀਆਂ ਬਸ। ਗੱਲ ਕਿੱਥੇ ਦੀ ਹੈ ਇਹ? ਆ ਆਪਣੇ ਨੇੜੇ, ਜੇ ਇੱਧਰ ਨੂੰ ਮਾਨਸਾ ਕਿ ਨਹੀਂ ਜਾਈਏ, ਛੋਟਾ ਜਿਹਾ ਕਸਬਾ ਇੱਕ, ਹੁਣ ਤਾਂ ਵਧੀਆ ਸ਼ਹਿਰ ਬਣ ਗਿਆ, ਭੀਖੀ। ਭੀਖੀ ਤੋਂ ਜਦੋਂ ਉਰਲੀ ਸਾਈਡ ਮੁੜਦੇ ਆਪਾਂ, ਜੇ ਆਪਾਂ ਸੁਨਾਮ ਕੰਨੀਓ ਮਾਨਸਾ ਨੂੰ ਜਾਈਏ ਨਾ, ਜਦੋਂ ਭੀਖੀ ਅੱਡੇ ਚੋਂ ਐ ਸੱਜੇ ਹੱਥ ਪਿੰਡ ਹੈ ਸਮਾਓ, ਉੱਥੇ ਦਾ ਸੀਗਾ ਸੁੱਚਾ ਸਿੰਘ ਸੂਰਮਾ। ਮੈਂ ਤੁਹਾਨੂੰ ਝਲਕ ਦਿਖਾਵਾਂ ਸੁੱਚਾ ਸਿੰਘ ਸੂਰਮਾ ਤੇ ਉਹਦਾ ਭਰਾ ਨਰੈਣ ਸਿੰਘ, ਵੱਡਾ ਸੁੱਚੇ ਤੋਂ। ਦੋ ਭਰਾ ਸੀਗੇ ਇਹ, ਸੁੱਚਾ ਤੇ ਨਰੈਣਾ। ਤੇ ਇੱਕ ਇਹਨਾਂ ਦਾ ਹੋਰ ਮਿੱਤਰ ਕਹਿ ਲਈਏ, ਉਹਦਾ ਨਾਂ ਸੀਗਾ ਘੁੱਕਰ। ਘੁੱਕਰ ਉਹ ਸੀਗਾ, ਆਪਾਂ ਸੁਣਦੇ ਘੁੱਕਰ ਮੱਲ ਕਹਿੰਦੇ ਨੇ, ਘੁੱਕਰ ਮੱਲ। ਇਹ ਮੱਲ ਇਹਨਾਂ ਨੂੰ ਊਂ ਨਹੀਂ ਸੀ ਕਹਿੰਦੇ, ਇਹ ਭਲਵਾਨੀ ਕਰਦੇ ਸੀਗੇ। ਸੁੱਚਾ ਸਿੰਘ ਸੂਰਮਾ ਤੇ ਘੁੱਕਰ ਇਕੱਠੇ ਘੁਲਣ ਜਾਂਦੇ ਆ, ਜਿਵੇਂ ਆਪਣੇ ਵੀ ਘੋਲ ਖੇਡ ਹੋ ਕੇ ਹਟੇ ਨਾ, ਐ ਮੇਲਿਆਂ ਤੇ ਘੁਲਣ ਜਾਂਦੇ, ਝੰਡੀਆਂ ਚੱਕਦੇ ਜਾ ਕੇ, ਜਿੱਥੇ ਕਹਿੰਦੇ ਨਾ ਇਹ ਘੁੱਕਰ ਤੇ ਸੁੱਚਾ ਚਲੇ ਜਾਂਦੇ। ਐਨੇ ਵਧੀਆ ਭਲਵਾਨ ਸੀਗੇ, ਵਧੀਆ ਐ ਚੰਗੇ ਮੱਲ ਕੁਸ਼ਤੀਆਂ ਛੱਡ ਕੇ ਚਲੇ ਜਾਂਦੇ ਸੀ। ਬਹੁਤ ਸੋਹਣਾ ਘੁਲ।
ਗੱਲ ਤੇਰੀ ਸੱਚ ਸੱਚੀ ਮੈਂ ਵੀ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਉਹ ਸੁਣੇ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਸੁਣੇ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਤੇ ਨਾਲੇ ਮੁੱਛਾਂ ਕੁੰਡੀਆਂ ਤੇ ਨਿੰਬੂ ਰਹੇ ਟੰਗਦਾ।
ਲਾਉਂਦਾ ਸੀ।
ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਹ ਸਾਰਿਆਂ ਤੇ ਤੇਰੀ ਸੀ ਚੜਾਈ ਬਾਬਾ ਜੀ। ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪਾਟੀ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪਾਟੀ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਹੋ ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ।
ਅੱਛਾ,
ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ। ਦੇਖ ਲੈ ਮੈਂ ਹੋ ਗਿਆ ਹਾਂ ਸੱਤਰਾਂ ਦੇ ਨੇੜੇ, ਹਾਲੇ ਖੰਘ ਦੀ ਵੀ ਲਈ ਨੀ ਦਵਾਈ ਪੁੱਤਰਾ।
ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਉਹ ਸਾਨੂੰ ਕਹਿਣਾ ਕੰਮਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ।
ਹਾਂ,
ਸਾਨੂੰ ਆਖੇ ਕੰਮਕਾਰ ਕਰਿਆ ਕਰੋ ਮੁੰਡਿਓ, ਟੌਰਾਂ ਲਾ ਕੇ ਮੋੜਾਂ ਤੇ ਨਾ ਖੜਿਆ ਕਰੋ ਮੁੰਡਿਓ। ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਆਪ ਤਾਂ ਜਵਾਨੀ ਵੇਲੇ ਲੁੱਟ ਲਏ ਨਜ਼ਾਰੇ, ਤੇ ਸਾਡੀ ਹੁਣ ਕਰਦਾ ਟਕਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪਾਟੇ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਔ ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਜਿਹੜੀ ਪਾਟੇ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਹੋ ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਜਿਵੇਂ ਤੈਨੂੰ ਮੈਂ ਮੈਨੂੰ ਦਾਦਾ ਸਮਝਾਉਂਦਾ ਸੀ, ਤੇਰੇ ਵਾਂਗੂ ਮੈਂ ਵੀ ਗੱਲ ਉੱਤੋਂ ਦੀ ਲੰਘਾਉਂਦਾ ਸੀ। ਸੁਣ ਸ਼ਹਿਰੋਂ ਵਾਲੇ ਮੱਟ ਗੱਲ ਸੋਲਾਂ ਆਨੇ ਸੱਚ, ਸੁਣ ਸ਼ਹਿਰੋਂ ਵਾਲੇ ਮੱਟ ਗੱਲ ਸੋਲਾਂ ਆਨੇ ਸੱਚ, ਦਾੜ੍ਹੀ ਧੁੱਪ ਵਿੱਚ ਚਿੱਟੀ ਨੀ ਕਰਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨਹੀਂ ਪਵਾਈ ਪੁੱਤਰਾ।
ਵਾਹ ਜੀ ਵਾਹ, ਬੜਾ ਤਾੜੀ ਮਾਰ ਕੇ ਦੱਸੋ ਕਿਵੇਂ ਲੱਗੀ ਬਾਬੇ ਦੀ ਮੋਹਰ ਨੂੰ। ਹਾਂ, ਬਹੁਤ ਬਹੁਤ ਮਿਹਰਬਾਨੀ। ਇਹ ਵੀ ਸਾਡੇ ਵਾਸਤੇ ਖੁਰਾਕ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ। ਜਿਵੇਂ ਮੈਂ ਪਹਿਲਾਂ ਜਿਵੇਂ ਪਹਿਲਾਂ ਬੇਨਤੀ ਕਰੀਏ ਨਾ ਵੀ ਸਾਡੇ ਲਈ ਸਾਜ਼ ਸੱਪਾ ਤਾਂ ਕੋਈ ਹੈ ਨਹੀਂ। ਜੇ ਤੁਸੀਂ ਜਦੋਂ ਨਾ ਸਰੋਤਾ ਬੈਠਾ ਤਾੜੀ ਮਾਰਦੇ ਕਲਾਕਾਰ ਵਾਸਤੇ, ਉਹ ਘਿਓ ਜਿੰਨਾ ਕੰਮ ਕਰਦੀ ਹੈ, ਖੁਰਾਕ ਦਾ ਕੰਮ ਕਰਦੀ ਹੈ। ਤੇ ਬੇਨਤੀ ਮੇਰੀ ਇਹ ਹੈ, ਆਪਾਂ ਤੁਹਾਡੇ ਨਾਲ ਨਾ ਥੋੜੀ ਜਿਹੀ ਇੱਕ ਇਤਿਹਾਸ ਦੀ ਗੱਲ ਸੁੱਚਾ ਸਿੰਘ ਸੂਰਮੇ ਦੀ, ਕਿਉਂਕਿ ਉਹ ਚਾਚੇ ਉਹਨਾਂ ਨੇ ਵੀ ਕਹਿਤਾ, ਕਹਿੰਦੇ ਵੀ ਸੁਣਾਓ। ਲੈ ਤੁਹਾਡੇ ਨਾਲ ਉਹ ਉਹ ਗੱਲਾਂ ਸਾਂਝੀਆਂ ਕਰਦਾ, ਤੁਹਾਡੇ ਵੀ ਆ ਨੇੜੇ ਹੀ ਹੈ। ਜਦੋਂ ਆਪਾਂ ਜਾਈਏ ਨਾ, ਵੈਸੇ ਤੁਸੀਂ ਸਿਆਣੇ ਬਜ਼ੁਰਗ ਬੈਠੇ ਹੋ, ਮੈਂ ਮੈਂ ਜੇ ਕਹਾਂ ਵੀ ਤੁਹਾਨੂੰ ਮੈਂ ਕਹਾਣੀ ਜਿਹੜੀਆਂ ਇਹ ਇਹ ਕਹਾਣੀਆਂ ਨੇ ਜਾਂ ਗੱਲਾਂ ਬਾਤਾਂ ਨੇ ਆ ਸਟੇਜ ਤੇ ਖੜ ਕੇ, ਤੁਹਾਡਾ ਸਰੋਤਾ ਪਿੰਡ ਬਾਹਲਾ ਆਲੇ ਦੁਆਲੇ ਏਰੀਆ ਇਹ ਇਹ ਕਹਿ ਲਈਏ, ਤੁਸੀਂ ਸਾਰੇ ਗਾਉਣ ਇਹ ਸੁਣੇ ਹੋਏ ਨੇ। ਮੈਂ ਮੈਂ ਕੀ ਕਰੂੰਗਾ, ਮੈਂ ਮੈਂ ਇਹ ਇਹ ਰੇਲ ਗੱਡੀ ਆਪਾਂ ਇਤਿਹਾਸ ਵਾਲੀ ਚਲਾਉਂਦੇ ਆ। ਮੈਂ ਮੈਂ ਥੋੜੀਆਂ ਥੋੜੀਆਂ ਗੱਲਾਂ ਕਰਕੇ ਮਾੜੀਆਂ ਮਾੜੀਆਂ ਝਲਕੀਆਂ ਦਿਖਾ ਕੇ ਤੁਹਾਨੂੰ ਉਹਦੀਆਂ ਤੇ ਤੁਹਾਨੂੰ ਕਵਿਤਾਵਾਂ ਹੀ ਸੁਣਾਉਂਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਘੰਟਾ ਡੇਢ ਘੰਟਾ ਲਾਉਣਾ ਆਪਾਂ ਆਪਾਂ ਐ ਬਾਹਲੇ ਲੰਬੇ ਚੱਕਰ 'ਚ ਨਹੀਂ ਪੈਂਦੇ, ਕਵਿਤਾਵਾਂ ਹੀ ਆਉਣਗੀਆਂ ਬਸ। ਗੱਲ ਕਿੱਥੇ ਦੀ ਹੈ ਇਹ? ਆ ਆਪਣੇ ਨੇੜੇ, ਜੇ ਇੱਧਰ ਨੂੰ ਮਾਨਸਾ ਕਿ ਨਹੀਂ ਜਾਈਏ, ਛੋਟਾ ਜਿਹਾ ਕਸਬਾ ਇੱਕ, ਹੁਣ ਤਾਂ ਵਧੀਆ ਸ਼ਹਿਰ ਬਣ ਗਿਆ, ਭੀਖੀ। ਭੀਖੀ ਤੋਂ ਜਦੋਂ ਉਰਲੀ ਸਾਈਡ ਮੁੜਦੇ ਆਪਾਂ, ਜੇ ਆਪਾਂ ਸੁਨਾਮ ਕੰਨੀਓ ਮਾਨਸਾ ਨੂੰ ਜਾਈਏ ਨਾ, ਜਦੋਂ ਭੀਖੀ ਅੱਡੇ ਚੋਂ ਐ ਸੱਜੇ ਹੱਥ ਪਿੰਡ ਹੈ ਸਮਾਓ,
ਉੱਥੇ ਦਾ ਸੀਗਾ ਸੁੱਚਾ ਸਿੰਘ ਸੂਰਮਾ। ਮੈਂ ਤੁਹਾਨੂੰ ਝਲਕ ਦਿਖਾਵਾਂ ਸੁੱਚਾ ਸਿੰਘ ਸੂਰਮਾ ਤੇ ਉਹਦਾ ਭਰਾ ਨਰੈਣ ਸਿੰਘ, ਵੱਡਾ ਸੁੱਚੇ ਤੋਂ। ਦੋ ਭਰਾ ਸੀਗੇ ਇਹ, ਸੁੱਚਾ ਤੇ ਨਰੈਣਾ, ਤੇ ਇੱਕ ਇਹਨਾਂ ਦਾ ਹੋਰ ਮਿੱਤਰ ਕਹਿ ਲਈਏ, ਉਹਦਾ ਨਾਂ ਸੀਗਾ ਘੁੱਕਰ। ਘੁੱਕਰ ਉਹ ਸੀਗਾ, ਆਪਾਂ ਸੁਣਦੇ ਘੁੱਕਰ ਮੱਲ ਕਹਿੰਦੇ ਨੇ, ਘੁੱਕਰ ਮੱਲ। ਇਹ ਮੱਲ ਇਹਨਾਂ ਨੂੰ ਊਂ ਨਹੀਂ ਸੀ ਕਹਿੰਦੇ, ਇਹ ਭਲਵਾਨੀ ਕਰਦੇ ਸੀਗੇ। ਸੁੱਚਾ ਸਿੰਘ ਸੂਰਮਾ ਤੇ ਘੁੱਕਰ ਇਕੱਠੇ ਘੁਲਣ ਜਾਂਦੇ ਆ, ਜਿਵੇਂ ਆਪਣੇ ਵੀ ਘੋਲ ਖੇਡ ਹੋ ਕੇ ਹਟੇ ਨਾ, ਐ ਮੇਲਿਆਂ ਤੇ ਘੁਲਣ ਜਾਂਦੇ, ਝੰਡੀਆਂ ਚੱਕਦੇ ਜਾ ਕੇ ਜਿੱਥੇ ਕਹਿੰਦੇ ਨਾ ਇਹ ਘੁੱਕਰ ਤੇ ਸੁੱਚਾ ਚਲੇ ਜਾਂਦੇ। ਐਨੇ ਵਧੀਆ ਭਲਵਾਨ ਸੀਗੇ, ਵਧੀਆ ਐ ਚੰਗੇ ਮੱਲ ਕੁਸ਼ਤੀਆਂ ਛੱਡ ਕੇ ਚਲੇ ਜਾਂਦੇ ਸੀ। ਬਹੁਤ ਸੋਹਣਾ ਘੁਲ।
ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ। ਗੱਲ ਤੇਰੀ ਸੱਚ ਸੱਚੀ, ਮੈਂ ਵੀ ਨਹੀਂ ਸੀ ਘੱਟ, ਤਾਈਓ ਪਾਟੀ ਉੱਤੇ ਮੋਹਰ ਨੀ ਪਵਾਈ ਪੁੱਤਰਾ।
ਉਹ ਸੁਣੇ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਸੁਣੇ ਤੂੰ ਚਾਦਰਾ ਲਾਉਂਦਾ ਸੀ ਚਿੱਟੇ ਰੰਗ ਦਾ, ਤੇ ਨਾਲੇ ਮੁੱਛਾਂ ਕੁੰਡੀਆਂ ਤੇ ਨਿੰਬੂ ਰਹੇ ਟੰਗਦਾ।
ਲਾਉਂਦਾ ਸੀ।
ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਸ ਵੇਲੇ ਪਿੰਡ ਦੀ ਸੀ ਜਿੰਨੀ ਵੀ ਮੰਡੀਰ, ਉਹ ਸਾਰਿਆਂ ਤੇ ਤੇਰੀ ਸੀ ਚੜਾਈ ਬਾਬਾ ਜੀ। ਲੱਗਦਾ ਜਵਾਨੀ ਵੇਲੇ ਤੂੰ ਵੀ ਨਹੀਂ ਸੀ ਘੱਟ, ਤਾਂ ਹੀ ਪਾਟੀ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ। ਹੋਣਾ ਤਾਂ ਜਵਾਨੀ ਵੇਲੇ ਤੂੰ ਵੀ ਨਹੀਂ ਘੱਟ, ਤਾਂ ਹੀ ਪਾਟੀ ਉੱਤੇ ਮੋਹਰ ਨਹੀਂ ਪਵਾਈ ਬਾਬਾ ਜੀ।
ਉਹ ਤੇਰੇ ਜਿਹੇ ਸ਼ੋਰਾਂ ਦਾ ਮੈਂ ਬਾਲਾ ਕੱਢ ਦਿੰਦਾ ਸੀ, ਕੌਡੀ ਵਿੱਚ ਸਾਰਿਆਂ ਦੀ ਬੂਥ ਕੱਢ ਦਿੰਦਾ ਸੀ।
ਅੱਛਾ।
ਤੇ।